ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਹੋਰ ਜੀ ਠੀਕ ਠਾਕ ਹੈ ਜੀ ਸਾਰਿਆਂ ਦੇ ਘਰ ਪਰਿਵਾਰ ਜੀ ਰਾਜੀ ਖੁਸ਼ੀ ਹੈ ਜੀ। Kalu Sahora ਉਨਾਹਠ ਗਿਆਰਾਂ Group ਦੇ ਵਿੱਚ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੇ ਜਿਹੜੇ ਭਰਾਵਾਂ ਨੇ ਜੀ ਚੈਨਲ ਸਬਸਕ੍ਰਾਈਬ ਕਰਿਆ ਜੀ, ਤਹਿ ਦਿਲੋਂ ਧੰਨਵਾਦ ਜੀ। ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ ਬਾਈ, ਬਹੁਤ ਬਹੁਤ ਧੰਨਵਾਦ ਜੀ। ਤੇ ਜਿਹੜੇ ਜਿਹੜੇ ਭਰਾ ਰਹਿ ਗਏ ਬਾਈ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਬਾਈ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਮੇਰੀਆਂ ਦੇਸੀ ਮੈਡੀਕਲ ਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਬਾਈ, ਉਹਨਾਂ ਖਾਤਰ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਰਹੇ, ਬਿਮਾਰੀਆਂ ਤੋਂ ਬਾਈ ਜਾਣੂ ਕਰਦੇ ਰਹੀਏ, ਤੁਹਾਨੂੰ ਦੱਸਦੇ ਰਹੀਏ ਵੀ ਕੀ ਇਲਾਜ ਹੈ, ਕਿਹੜੇ ਕਾਰਨਾਂ ਕਰਕੇ ਬਿਮਾਰ ਹੁੰਦੇ ਆ ਕਬੂਤਰ, ਜਾਂ ਕਿਹੜੀਆਂ ਕਮੀਆਂ ਪੇਸ਼ੀਆਂ ਕਰਕੇ ਆਪਾਂ ਬਾਜ਼ੀਆਂ ਨਹੀਂ ਜਿੱਤਦੇ ਜਾਂ ਆਪਣੇ ਕਬੂਤਰ ਘੱਟ ਉੱਡਦੇ ਆ ਜੀ। ਆਪਾਂ ਹੌਲੀ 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 ਸਾਰਾ ਸਟੈਪ ਬਾਈ ਸਟੈਪ ਦੱਸਾਂਗੇ ਤੁਹਾਨੂੰ ਜੀ। ਵੀਡੀਓ ਦੇ ਵਿੱਚ ਜੀ ਜਿਹੜਾ ਕਬੂਤਰਬਾਜ਼ੀ ਦੇ ਵਿੱਚ ਜਿਹਦਾ ਬਹੁਤ ਹੀ ਅਹਿਮ ਰੋ ਅਹਿਮ ਰੋਲ ਹੈ ਜੀ, ਆਪਾਂ ਨੇ ਗੁੜ ਦੱਸਿਆ ਤਾ ਜੀ। ਹਰ ਇੱਕ ਖਿਡਾਰੀ ਵੱਡੇ ਤੋਂ ਬੜਾ, ਛੋਟੇ ਤੋਂ ਛੋਟਾ ਵਰਤਦਾ ਜੀ ਇਹ। ਕੁਝ ਭਰਾ ਹੋਣਗੇ ਬਈ ਜਿਹੜੇ ਨਹੀਂ ਵਰਤਦੇ, ਤਕਰੀਬਨ ਤਕਰੀਬਨ ਸਾਰੇ ਖਿਡਾਰੀ ਗੁੜ ਵਰਤਦੇ ਹੀ ਵਰਤਦੇ ਆ। ਅੱਜ ਆਪਾਂ ਤੁਹਾਨੂੰ ਕਬੂਤਰਾਂ ਲਈ, ਕਬੂਤਰ ਉਡਾਉਣ ਲਈ ਔਰ ਤਾਕਤ ਵਾਲੀ ਦੇਸੀ ਗੋਲੀ ਦੱਸਦੇ ਆਂ ਬਾਈ। ਉਹਦੇ 'ਚ ਇੱਕ ਵੀ ਪੈਸੇ ਦਾ ਮੈਡੀਕਲ ਨਹੀਂ ਹੈਗਾ। ਕਿਵੇਂ ਯੂਜ਼ ਕਰਨਾ ਹੈ, ਕਦੋਂ ਦੇਣੀ ਹੈ ਉਹ, ਉਹਦੇ ਬਾਰੇ ਆਪਾਂ ਤੁਹਾਨੂੰ ਅੱਜ ਸਾਰੀ ਉਹ ਡਿਟੇਲ ਦੱਸਾਂਗੇ ਜੀ। ਆਪਾਂ ਕੀ ਕਰਨਾ ਹੈ ਜੀ, ਚਾਰ ਛੁਆਰੇ ਲੈਣੇ ਆ ਜੀ। ਸੁੱਕੇ ਛੁਆਰੇ ਲੈ ਕੇ ਪੰਸਾਰ ਦੀ ਦੁਕਾਨ ਤੋਂ ਮਿਲੂਗੇ ਜੀ। ਤੇ ਨਾਲ ਲੈਣਾ ਜੀ ਕੇਸਰ ਆਪਾਂ ਨੇ ਦੋ ਡੱਬੀਆਂ। ਆਪਾਂ ਕੀ ਕਰਨਾ ਹੈ ਜੀ, ਜਿਹੜਾ ਛੁਆਰਾ ਏ, ਛੁਆਰੇ ਦੇ ਵਿੱਚੋਂ ਗਿੱਟਕ ਕੱਢ ਲੈਣੀ ਹੈ ਜੀ ਕਿਸੇ ਚੀਜ਼ ਦੀ ਮਦਦ ਨਾਲ। ਛੁਆਰੇ ਚੋਂ ਗਿੱਟਕ ਕੱਢ ਕੇ, ਚਾਰੇ ਛੁਆਰੇ ਚੋਂ ਗਿੱਟਕ ਕੱਢ ਲੈਣੀ ਆ ਬਾਹਰ ਜੀ। ਉਹਦੇ ਵਿੱਚ ਜਿਹੜਾ ਆਪਾਂ ਕੇਸਰ ਵਧੀਆ ਕੁਆਲਿਟੀ ਦਾ ਲੈ ਕੇ ਆਏ ਜੀ, ਜਿਹਦਾ ਫੁੱਲ ਵਧੀਆ ਰਿਜ਼ਲਟ ਹੋਵੇ ਦੀ ਦੁਕਾਨ ਤੋਂ, ਖਜੂਰਾਂ ਦੀ ਗਿੱਟਕਾਂ ਕੱਢ ਕੇ ਆਪਾਂ ਕੀ ਕਰਨਾ ਹੈ ਜੀ, ਉਹਨੂੰ ਚੰਗੀ ਤਰ੍ਹਾਂ ਨਾ ਜਿਹੜਾ ਕੇਸਰ ਹੈ ਉਹਦੇ ਵਿੱਚ ਭਰ ਦੇਣਾ ਹੈ। ਚਾਰੇ ਖਜੂਰਾਂ ਦੇ ਵਿੱਚ, ਦੋਏ ਡੱਬੀਆਂ ਚਾਰੇ ਖਜੂਰਾਂ ਦੇ ਵਿੱਚ ਡਿਵਾਈਡ ਕਰ ਦੇਣੀਆਂ। ਉਹ ਥੋੜਾ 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 ਜਿੰਨਾ ਜਿੰਨਾ ਪੈਂਦਾ ਭਰ ਕੇ ਬੰਦ ਕਰ ਦੇਣਾ ਜੀ ਉਹਨੂੰ। ਜਿਹੜਾ ਆਪਾਂ ਰੋਟੀ ਲਪੇਟਣ ਨੂੰ ਬਾਈ ਕੰਮ ਲੈਂਦੇ ਆ ਜੀ, ਚੰਗੀ ਤਰ੍ਹਾਂ ਬਾਈ ਉਹਨੂੰ ਬੰਦ ਕਰ ਦੇਣਾ ਹੈ ਛੁਆਰੇ ਨੂੰ। ਜਿਹੜਾ ਆਪਾਂ ਨੇ ਭਰ ਲਿਆ ਛੁਆਰਾ ਜੀ, ਜਿਹੜਾ ਆਪਾਂ ਛੁਆਰਾ ਭਰ ਲਿਆ ਜੀ ਕੇਸਰ ਨਾਲ, ਚੰਗੀ ਤਰ੍ਹਾਂ ਬੰਦ ਕਰਕੇ ਬਾਈ ਉਹਨੂੰ, ਠੀਕ ਹੈ ਜੀ। ਆਪਾਂ ਨੇ ਕੀ ਕਰਨਾ ਜੀ, ਉਹਦੇ ਉੱਪਰ ਜਿਹੜੇ ਛੁਆਰੇ ਆ, ਛੁਆਰੇ ਦੇ ਵਿੱਚ ਆਪਾਂ ਨੇ ਕੇਸਰ ਭਰ ਲਿਆ, ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਫੋਇਲ ਪੇਪਰ ਹੈ ਉਹਦੇ ਚ ਲਪੇਟ ਲੈਣਾ। ਉਹਦੇ ਚ ਲਪੇਟਣ ਤੋਂ ਬਾਅਦ ਆਟਾ ਲੈਣਾ ਜੀ ਆਪਾਂ ਨੇ ਗੁੰਨਿਆ ਬਾਈ।
ਖਜੂਰ ਲੈ ਲਈ, ਖਜੂਰ ਲੈ ਕੇ ਕੀ ਕਰਨਾ ਹੈ ਜੀ, ਜਿਹਦੇ ਉੱਪਰ ਫੁਆਇਲ ਪੇਪਰ ਲਪੇਟੇ ਵੀ ਜੀ ਆਪਾਂ ਨੇ, ਇੰਨਾ ਆਟਾ ਲੈ ਕੇ, ਐਡਾ ਆਟਾ ਪੇੜੇ ਦਾ ਲੈ ਕੇ ਵਿੱਚ ਰੱਖ ਦੇਣੀ ਇੱਕ ਖਜੂਰ, ਉੱਪਰ ਤੇ ਬੰਦ ਕਰ ਦੇਣਾ ਜੀ ਉਹਨੂੰ ਪੇੜੇ ਨੂੰ। ਇੰਨਾ ਬਾਈ ਪਾਥੀਆਂ ਲੈਣੀ ਜੀ ਪੈਂਤੀ ਚਾਲੀ, ਤੇ ਉਹ ਪਿੰਨੇ ਸੈਂਟਰ 'ਚ ਰੱਖ ਦੇਣੇ ਆ ਤੇ ਆਲੇ ਦੁਆਲੇ ਮਚਾ ਦੇਣੀ ਅੱਗ ਉਹਦੇ। ਪੈਂਤੀ ਚਾਲੀ ਪਾਥੀਆਂ ਦੇ ਇਕੱਠਿਆਂ ਦੀ ਅੱਗ ਬਾਲ ਦੇਣੀ ਆ। ਅੱਗ ਨੂੰ ਤੁਸੀਂ ਆਪ ਨਹੀਂ ਠੰਡੀ ਕਰਨਾ ਬਾਈ, ਹੌਲੀ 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 ਦੋ ਘੰਟੇ, ਤਿੰਨ ਘੰਟੇ ਜਾਂ ਚਾਰ ਘੰਟੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਆਪਣੇ ਆਪ ਉਹ ਠੰਡੀ ਹੁੰਦੀ ਜਾਊਗੀ, ਉਹਨੂੰ ਠੰਡੀ ਹੋਣ ਮੱਚਣ ਤੋਂ ਬਾਅਦ ਠੰਡੀ ਹੁੰਦੇ ਜਾਣ ਦੇਣਾ ਆਪਣੇ ਆਪ, ਕੋਈ ਪਾਣੀ ਨਹੀਂ ਪਾਉਣਾ ਜੀ ਉੱਪਰ। ਜਦੋਂ ਉਹ ਅੱਗ ਮੱਚ ਕੇ ਹਟ ਗਈ, ਜਦੋਂ ਅੱਗ ਮੱਚ ਕੇ ਹਟ ਗਈ ਜੀ, ਉਹ ਐਨ ਸੁਆਹ ਬਣ ਗਈ ਪਾਥੀਆਂ ਦੀ, ਤੇ ਆਪਾਂ ਨੂੰ ਪਿੰਨੇ ਕੱਢ ਲੈਣੇ ਆ ਜੀ ਬਾਹਰ। ਠੀਕ ਹੈ ਜੀ। ਉਹਨੂੰ ਤੋੜ ਕੇ ਪਿੰਨੇ ਉਹ ਕੈੜੇ ਹੋ ਜਾਣੇ, ਤੋੜ ਕੇ ਆਪਣੇ ਗਿੱਟਕਾਂ ਛੁਆਰੇ ਬਾਹਰ ਕੱਢ ਲੈਣੇ ਆ ਜੀ। ਉਹ ਚਾਰੇ ਛੁਆਰਿਆਂ ਨੂੰ ਆਪਾਂ ਨੇ ਹਮਾਮ ਦਿਸਤੇ ਦੇ ਵਿੱਚ ਪਾ ਲੈਣਾ ਜੀ। ਹੁਣ ਆਪਾਂ ਕੀ ਕਰਨਾ ਜੀ, ਨਾਲ ਸਮਾਨ ਲਿਆ ਕੇ ਰੱਖਣਾ ਜੀ ਇਹ ਵਾਲਾ। ਪੰਜ ਵਰਕ ਸੋਨੇ ਦੇ, ਦੋ ਗ੍ਰਾਮ ਪਾਉਣੀ ਹੈ ਜੀ ਮੋਤੀ ਪਿਸਤੀ, ਤਿੰਨ ਤੋਂ ਪੰਜ ਗ੍ਰਾਮ ਪਾਉਣੇ ਹੈ ਜੀ ਆਪਾਂ ਨੇ ਵੱਡੀ ਇਲਾਇਚੀ ਦੇ ਦਾਣੇ। ਪਾਊਡਰ ਕਰ ਲਿਓ ਇਹਨਾਂ ਨੂੰ ਪਹਿਲਾਂ ਕਿਸੇ ਹੋਰ ਚੀਜ਼ ਦੇ ਵਿੱਚ ਹੀ। ਤੇ ਪੰਜ ਤੋਂ ਸੱਤ ਪੀਸ ਪਾਉਣੇ ਜੀ ਲੌਂਗਾਂ ਦੇ, ਟੋਪੀਆਂ ਵਾਲੇ ਲੌਂਗ ਲੈਣੇ ਆ ਜੀ। ਇਹ ਦੋਨੇ ਚੀਜ਼ਾਂ ਕੁੱਟਣ ਵਾਲੀਆਂ, ਇਹਨਾਂ ਨੂੰ ਅਲੱਗ ਚੀਜ਼ 'ਚ ਕੁੱਟ ਕੇ ਬਿਲਕੁਲ ਬਰੀਕ ਪਾਊਡਰ ਬਣਾ ਲਿਓ ਇਹਦਾ। ਤੇ ਦਸ ਵੀਹ ਪਾਉਣੇ ਆ ਜੀ ਆਪਾਂ ਨੇ ਚਰਦੀ ਵਰਕ। ਆਪਾਂ ਨੇ ਕੀ ਕਰਨਾ ਹੈ ਜੀ, ਸਾਰੀ ਚੀਜ਼ਾਂ ਮਿਕਸ ਕਰ ਲੈਣੀਆਂ। ਮਿਕਸ ਕਰਕੇ ਇਹਨੇ ਪਿੰਨੇ ਵਾਂਗ ਬਣ ਜਾਣਾ ਜੀ, ਕਿਉਂਕਿ ਛੁਆਰੇ ਹੁੰਦੇ ਆ ਜਿਹੜੇ ਤੁਹਾਨੂੰ ਪਤਾ ਉਹ ਥੋੜੇ ਚੀੜੇ ਹੁੰਦੇ ਆ, ਪਿੰਨੇ ਵਾਂਗ ਬਣ ਜਾਣਾ। ਇਹਨੂੰ ਕਿਸੇ ਲਿਫਾਫੇ ਲਿਫਾਫੇ ਦੇ ਵਿੱਚ ਜਾਂ ਕਿਸੇ ਡੱਬੀ ਦੇ ਵਿੱਚ ਪਾ ਕੇ ਰੱਖ ਲਓ। ਜਿਵੇਂ ਆਪਾਂ ਕੱਲ ਨੂੰ ਕਬੂਤਰ ਛੱਡਣਾ ਜੀ, ਆਪਾਂ ਗੇੜੇ ਵਾਲੇ ਦਿਨ ਵੀ ਦੇ ਸਕਦੇ ਇਹਨੂੰ, ਕਿਉਂਕਿ ਇਹ ਤਾਕਤ ਵਾਲੀ ਚੀਜ਼ ਹੈ ਜੀ, ਇਹਦੇ ਵਿੱਚ ਸਾਰੀਆਂ ਤਾਕਤ ਵਾਲੀਆਂ ਚੀਜ਼ਾਂ ਹੈ। ਗੇੜੇ ਵਾਲੇ ਦਿਨ ਵੀ ਦੇ ਸਕਦੇ ਹਾਂ ਆਪਾਂ, ਸਾਂਭਣ ਵਾਲੇ ਦਿਨ ਤਾਂ ਦੇਣੀ ਓ ਦੇਣੀ ਹੈ ਜੀ। ਗੇੜੇ ਵਾਲੇ ਦਿਨ ਦੇ ਦੂੰਗੇ ਆਪਾਂ ਸਭ ਤੋਂ ਵਧੀਆ, ਜਿਵੇਂ ਕਬੂਤਰ ਦੇ ਵਿੱਚ ਜਾਨ ਆ ਜਾਂਦੀ ਆ, ਤਾਕਤ ਵਾਲੀ ਚੀਜ਼ ਖਾਊਗਾ ਉਹਦੇ 'ਚ ਜਾਨ ਆਊਗੀ ਜੀ। ਜਿਸ ਦਿਨ ਆਪਾਂ ਨੇ ਕਬੂਤਰ ਸਾਂਭਣਾ ਹੈ ਜੀ, ਰਾਤ ਨੂੰ ਗਿਆਰਾਂ ਤੋਂ ਬਾਰਾਂ ਵਜੇ ਦੇ ਵਿੱਚ ਦੇਣੀ ਹੈ ਜੀ ਇਹ। ਇਹ ਦੇਣੀ ਆਪਾਂ ਨੇ ਤਕਰੀਬਨ ਚਣੇ ਦੇ ਦਾਣੇ ਤੋਂ ਬਰਾਬਰ ਹੋਵੇ, ਬਸ ਚਣੇ ਦੇ ਦਾਣੇ ਦੇ ਬਰਾਬਰ ਹੋਵੇ ਜੀ। ਇਹ ਦੇ ਕੇ ਉੱਪਰ ਤੋਂ ਸਾਦਾ ਪਾਣੀ ਦੇ ਦੇਣਾ ਦਸ ਜਾਂ ਪੰਦਰਾਂ ਐਮ ਐਲ ਆਪਾਂ ਨੇ। ਆਪਾਂ ਨੂੰ ਗੋਲੀ ਅੰਗਰੇਜ਼ੀ ਜਾਂ ਕਿਸੇ ਹੋਰ ਕਿਸਮ ਦੀ ਕੋਈ ਦੇਣ ਦੀ ਲੋੜ ਨਹੀਂ ਜੀ। ਇਹਦੇ ਨਾਲ ਤੁਹਾਡਾ ਕਬੂਤਰ ਫੁੱਲ ਉੱਡੂਗਾ ਜੀ, ਕਿਉਂਕਿ ਹੁਣ ਆਪਣੇ ਏਰੀਏ ਦੇ ਵਿੱਚ ਤਕਰੀਬਨ ਸਾਰੇ ਏਰੀਆ ਦੇ ਵਿੱਚ ਬਾਈ ਜਿਹੜੇ ਨਵੇਂ ਖਿਡਾਰੀ ਹੈ ਉਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ। ਆਪਾਂ ਇਹ ਨਵੇਂ ਖਿਡਾਰੀਆਂ ਖਾਤਰ ਬਾਈ ਉਹ ਕਰਿਆ ਜੀ।
ਨੁਸਖਾ ਦੱਸਿਆ ਏ, ਤਾਂ ਜੋ ਉਹਨਾਂ ਨੂੰ ਬਹੁਤਾ ਹੱਥ ਪੱਲਾ ਕਿਤੇ ਮਾਰਨਾ ਨਾ ਪਵੇ ਜੀ। ਤੁਹਾਨੂੰ ਪਤਾ ਹੀ ਹੈ ਹੁਣ ਆਪਣੇ ਪੰਜਾਬ ਦੇ ਵਿੱਚ ਬਾਜ਼ੀਆਂ ਜਿਹੜੀਆਂ ਕਿਸ ਹਿਸਾਬ ਨਾਲ ਹੋਣ ਲੱਗੀਆਂ ਜੀ, ਤਾਂ ਕਰਕੇ ਆਪਾਂ ਨੇ ਇਹ ਚੀਜ਼ ਦੱਸੀ ਹੈ ਬਾਈ। ਮਿਲਦੇ ਆ ਜੀ ਫਿਰ ਅਗਲੀ ਵੀਡੀਓ ਦੇ ਵਿੱਚ ਅਗਲੇ ਟੌਪਿਕ ਦੇ ਨਾਲ। ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।